ਬੈਨਰ ਲਗਾਇਆ ਗਿਆ ਪਿੰਡ ਵੱਲੋਂ, ਸਖਤ ਚੇਤਾਵਨੀ, ਲੈਂਡ ਪੂਲਿੰਗ ਸਕੀਮ ਦੀ ਪ੍ਰਪੋਜ਼ਲ ਰੱਖਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦੇ ਅਤੇ ਵਰਕਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਸੋਹੀਆਂ ਕਲਾਂ ਸੰਗਰੂਰ ਵਿੱਚ ਦਾਖਲ ਹੋਣਾ ਮਨ੍ਹਾ ਹੈ।
ਜੇ ਸਰਕਾਰ ਨੂੰ ਚੰਗੀ ਲੱਗਦੀ ਹੈ ਤਾਂ ਆਪਦੇ ਦੇ ਦੇਣ, ਉਹਨਾਂ ਕੋਲ ਬਥੇਰੀਆਂ ਪ੍ਰਾਪਰਟੀਆਂ ਨੇ, 92 ਐਮਐਲਏ ਨੇ ਸਰਕਾਰ ਕੋਲੇ। ਭਗਵੰਤ ਪਿੰਡ ਲੈ, ਭਗਵੰਤ ਮਾਨ ਦੇ ਪਿੰਡ ਲੈ ਜੀ, ਅਮਨ ਅਰੋੜਾ ਜੀ ਕੋਲ ਬਥੇਰੀ ਪ੍ਰਾਪਰਟੀ ਹੈ, ਹੋਰ ਸਾਰਾ ਕੁਝ ਹੈ।
ਇਹ ਅਮਨ ਅਰੋੜੇ ਨੂੰ ਸਾਨੂੰ ਭਗਵੰਤ ਮਾਨ ਨੂੰ ਡਟ ਕੇ ਵਿਰੋਧ ਕਰਾਂਗੇ ਇਹਦਾ। ਨਾ ਸਾਡੇ ਪਿੰਡ 'ਚ ਉਹਨਾਂ ਦਾ ਕੋਈ ਵਰਕਰ ਆਵੇ, ਨਾ ਉਹ ਖੁਦ ਲੀਡਰ ਆਵੇ।
ਫਰੀ ਦੱਸੋ ਤੁਸੀਂ, ਮੈਂ ਤੁਹਾਨੂੰ ਕਹਿੰਦਾ ਤੁਹਾਡੀ ਕਾਰ ਦੇ, ਤੁਸੀਂ ਕਾਰ ਵੀ ਨਹੀਂ ਦਿੰਦੇ ਫਰੀ, ਕੌਣ ਦੇ ਦੂਗਾ? ਜ਼ਮੀਨ ਦੇ ਦਿਓ ਫਿਰ ਫਰੀ ਦੇ, ਪੈਸਾ ਕੋਈ ਦੇਣਾ ਨਹੀਂ ਤੁਹਾਨੂੰ। ਕਮਰਸ਼ੀਅਲ ਦਿੱਤਾ ਜੀ 200 ਗਜ ਦਾ ਪਲਾਟ, ਦੱਸੋ ਉਹ ਕਿੱਥੇ ਸੌਦਾ ਵੇਚੋਗੇ, ਕਿੱਥੇ ਉੱਥੇ ਆਉਣਗੇ ਖਰੀਦਦਾਰ, ਕਿੰਨੇ ਕੁ ਹੋ ਜਾਏਗਾ? ਕਿੰਨਾ ਕੁ ਸਾਡਾ ਪਿੰਡ ਹੈ, ਐਡਾ ਕੁ ਤਾਂ ਪਿੰਡ ਹੈ।
ਸਾਡੇ ਜਵਾਕ ਪਹਿਲੇ ਹੀ ਬਾਹਰ ਜਾ ਰਹੇ ਨੇ, ਜਿਹੜੇ ਮਗਰ ਦੋ ਰਹਿ ਗਏ ਉਹ ਕੀ ਕਰਨਗੇ ਮੈਨੂੰ ਦੱਸੋ ਜੀ। ਖੇਤੀਬਾੜੀ ਇਹਨਾਂ ਨੇ ਖੋਹ ਲਈ ਸਾਡੇ ਤੋਂ। ਸਾਡੇ ਨੇੜੇ ਕੋਈ ਇੰਡਸਟਰੀ ਏਰੀਆ ਹੈ ਨਹੀਂ ਵੀ ਸਾਡੇ ਜਵਾਕ ਉੱਥੇ ਲੱਗ ਜਾਣਗੇ।
ਤਾਂ ਮਾਨ ਸਾਹਿਬ ਇਹ ਵੀ ਸਮਝਦੇ ਨੇ ਨਾ ਵੀ ਜਿਹੜੇ ਪਾਣੀ ਦੀ ਵਾਰੀ ਨਹੀਂ ਇੱਕ ਮਿੰਟ ਨਹੀਂ ਬਰਦਾਸ਼ਤ ਕਰ ਸਕਦੇ ਕਿਸਾਨ, ਉਹ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਕਿਵੇਂ ਹੋਣ ਦੇਣਗੇ?
10-20 ਹਜ਼ਾਰ ਨਾਲ ਕੋਈ ਬੱਚੇ ਕਿਵੇਂ ਪਾਲ ਲੂ, ਕੋਈ ਪੜ੍ਹਾ ਲੂ ਜਾਂ ਕੋਈ ਬਿਮਾਰੀ ਦਾ ਇਲਾਜ ਕਰਾ ਲੂ, ਕਰੂਗੀ? ਇਹ ਬਿਲਕੁਲ ਹੀ ਮਾਰੂ ਨੀਤੀ ਹੈ, ਅਸੀਂ ਪੂਰਾ ਡਟ ਕੇ ਵਿਰੋਧ ਕਰਾਂਗੇ, ਅਸੀਂ ਇੱਕ ਇੰਚ ਵੀ ਜਗ੍ਹਾ ਨਹੀਂ ਚਾਹੁੰਦੇ।
ਇਹ ਕਹਿੰਦੇ ਅਸੀਂ 30,000 ਰੁਪਇਆ ਤੁਹਾਨੂੰ ਦੇ ਰਹੇ ਹਾਂ, 30,000 ਰੁਪਇਆ ਨਾਲ ਮੈਨੂੰ ਆਪਦੇ ਖੁਦ ਅਮਨ ਅਰੋੜਾ ਘਰ ਚਲਾ ਕੇ ਦਿਖਾ ਦੇ ਮੈਨੂੰ।
ਸਾਨੂੰ ਸਾਡੇ ਹੀ ਭਰਾਵਾਂ ਨਾਲ ਲੜਾਇਆ ਜਾ ਰਿਹਾ, ਸਾਡੇ ਭਰਾ ਜਿਹੜੇ ਪੁਲਿਸ ਪ੍ਰਸ਼ਾਸਨ 'ਚ ਨੇ, ਠੀਕ ਹੈ। ਇਹ ਦਿੱਲੀ ਵਾਲਿਆਂ ਨੇ ਪਤਾ ਨਹੀਂ ਕੀ ਸਕੀਮ ਲੜਾਈ ਹੈ ਕਿ ਇਹ ਸਾਰਾ ਸਾਡੇ ਵਿੱਚ ਹੀ ਸਾਨੂੰ ਇਹ ਪਾੜ ਕੇ ਪੜ੍ਹਾ ਕੇ ਮਰਵਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਦੇ ਵੱਲੋਂ ਜੋ ਲੈਂਡ ਪੂਲਿੰਗ ਵਾਲੀ ਸਕੀਮ ਲਈ ਗਈ ਹੈ, ਉਸ ਦਾ ਵਿਰੋਧ ਸਾਰੇ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ ਹੈ। ਅੱਜ ਅਸੀਂ ਗੱਲ ਕਰਾਂਗੇ ਸੰਗਰੂਰ ਦੇ ਪਿੰਡ ਸੋਹੀਆਂ ਵਿਖੇ। ਤੁਹਾਨੂੰ ਤਸਵੀਰਾਂ ਪਹਿਲਾਂ ਵਿਖਾਉਂਦੇ ਹਾਂ। ਇੱਕ ਬੈਨਰ ਲਗਾਇਆ ਗਿਆ ਪਿੰਡ ਵੱਲੋਂ, ਸਖਤ ਚੇਤਾਵਨੀ, ਲੈਂਡ ਪੂਲਿੰਗ ਸਕੀਮ ਦੀ ਪ੍ਰਪੋਜ਼ਲ ਰੱਖਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦੇ ਅਤੇ ਵਰਕਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਸੋਹੀਆਂ ਕਲਾਂ ਸੰਗਰੂਰ ਵਿੱਚ ਦਾਖਲ ਹੋਣਾ ਮਨ੍ਹਾ ਹੈ। ਇਸ ਚੇਤਾਵਨੀ ਦੀ ਉਲੰਘਣਾ ਕਰਨ ਵਾਲੇ ਆਪਣੇ ਨੁਕਸਾਨ ਦੇ ਖੁਦ ਜ਼ਿੰਮੇਵਾਰ ਹੋਣਗੇ ਅਤੇ ਇਹ ਰੋਕ ਤਦ ਤੱਕ ਜਾਰੀ ਰਹੇਗੀ ਜਦ ਤੱਕ ਸਰਕਾਰ ਆਪਣੀ ਲੈਂਡ ਪੂਲਿੰਗ ਸਕੀਮ ਨੂੰ ਰੱਦ ਨਹੀਂ ਕਰ ਦਿੰਦੀ। ਜੀ ਬਿਲਕੁਲ ਸਹੀ ਸੁਣਿਆ, ਇਹ ਜਿਹੜਾ ਮਤਾ ਹੈ ਸੋਹੀਆਂ ਪਿੰਡ ਦੀ ਪੰਚਾਇਤ ਵੱਲੋਂ ਪਾਇਆ ਗਿਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦੀ ਪੰਚਾਇਤ ਘਰ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਜਿਹੜੇ ਪਿੰਡ ਵਾਸੀ ਹਨ ਉੱਥੇ ਇਕੱਠੇ ਹੋਏ ਬੈਠੇ ਹਨ ਤੇ ਜਿਹੜੀ ਇਹ ਸਰਕਾਰ ਦੀ ਇੱਕ ਪਾਲਿਸੀ ਆਈ ਆ, ਉਸ ਦਾ ਵਿਰੋਧ ਸਾਰੇ ਪਿੰਡਾਂ ਦੇ ਵਿੱਚ ਵੀ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਗੱਲ ਕਰਾਂਗੇ ਸੋਹੀਆਂ ਪਿੰਡ ਦੀ। ਦੇਖ ਸਕਦੇ ਹੋ ਤਸਵੀਰਾਂ, ਇਹ ਜਿਹੜੀਆਂ ਤਸਵੀਰਾਂ ਹਨ ਸੋਹੀਆਂ ਪਿੰਡ ਦੇ ਪੰਚਾਇਤ ਘਰ ਦੀਆਂ ਹਨ। ਜਿਹੜੇ ਪਿੰਡ ਵਾਸੀ ਹਨ ਇੱਥੇ ਇਕੱਠੇ ਬੈਠੇ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ। ਨਮਸਕਾਰ।
ਨਮਸਕਾਰ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਸਰਕਾਰ ਲੈ ਕੇ ਆਈ ਆ, ਉਹਦੇ ਵੱਲੋਂ ਆਖਣਾ ਹੈ ਕਿ ਇਹ ਕਿਸਾਨਾਂ ਦੇ ਤੇ ਆਮ ਲੋਕਾਂ ਦੇ ਫਾਇਦੇ 'ਚ ਹੈ?
ਨਹੀਂ ਜੀ, ਇਹ ਕਿਸਾਨਾਂ ਦੇ ਆਮ ਲੋਕਾਂ ਦੇ ਫਾਇਦੇ 'ਚ ਨਹੀਂ ਹੈਗੀ। ਕਿਸਾਨ ਤੇ ਆਮ ਲੋਕ ਆਪਣਾ ਫਾਇਦਾ ਚੰਗੀ ਤਰ੍ਹਾਂ ਸਮਝਦੇ ਨੇ। ਜੇ ਫਾਇਦੇ ਵਾਲੀ ਕੋਈ ਗੱਲ ਹੁੰਦੀ ਤਾਂ ਕਿਸਾਨ ਇਹਦਾ ਸਵਾਗਤ ਕਰਦੇ। ਇਹ ਕਿਸਾਨ ਮਾਰੂ ਨੀਤੀ ਹੈ ਜਿਹਦਾ ਲੋਕ ਤੇ ਆਮ ਕਿਸਾਨ ਇਹਦਾ ਵਿਰੋਧ ਕਰ ਰਹੇ ਨੇ ਪੂਰੇ।
ਜੇ ਗੱਲ ਕਰੀਏ ਤਾਂ ਉਹ ਤਾਂ ਕਹਿੰਦੇ ਨੇ ਕਿ ਜਿਹੜੀ ਤੁਹਾਡੀ ਜਗ੍ਹਾ ਹੈ ਉਹਨੂੰ ਕਮਰਸ਼ੀਅਲ, ਤੁਹਾਨੂੰ ਉਹਦੇ ਵੱਟੇ ਕਮਰਸ਼ੀਅਲ ਜਗ੍ਹਾ ਉਹ ਤੋਂ ਜਿਹੜੀ ਮਹਿੰਗੀ ਹੈ ਉਹ ਦਿੱਤੀ ਜਾ ਰਹੀ ਹੈ।
ਇੱਦਾਂ ਦੀ ਲੋੜ ਹੀ ਨਹੀਂ ਹੈਗੀ ਸਾਨੂੰ ਜੀ। ਅਸੀਂ ਖੇਤੀ ਕਰਕੇ ਖੁਸ਼ ਹਾਂ। ਪੰਜਾਬ ਦੀ ਪਹਿਚਾਣ ਹੀ ਖੇਤੀ ਹੈ, ਹਰਿਆਲੀ ਹੈ ਜੀ। ਜਿਹੜੀ ਕਮਰਸ਼ੀਅਲ ਜਗ੍ਹਾ ਹੋਰ ਬਥੇਰਾ, ਸ਼ੂਗਰ ਮਿੱਲਾਂ, ਹੋਰ ਬਥੇਰੀ ਜਗ੍ਹਾ ਵਿਹਲੀ ਪਈ ਹੈ ਜੀ। ਪੰਜਾਬ ਦੇ ਵਿੱਚ ਪੰਜਾਬ ਦਾ ਕਿਹੜਾ ਵਸਨੀਕ ਹੈ ਜੀ ਜਿਹੜਾ ਇੱਕ ਰਿਹਾਇਸ਼ ਪੱਖੋਂ ਸੜਕ 'ਤੇ ਬੈਠਾ ਹੋਵੇ, ਉਹਨੂੰ ਜਗ੍ਹਾ ਨਾ ਮਿਲਦੀ ਹੋਵੇ? ਜਾਂ ਪੰਜਾਬ ਦੇ ਵਿੱਚ ਕਮਰਸ਼ੀਅਲ ਦੀ ਵਰਤੋਂ ਵਾਸਤੇ ਕੀ ਜਗ੍ਹਾ ਹੋਰ ਹੈ ਨਹੀਂ? ਸ਼ਹਿਰਾਂ ਦੇ ਵਿੱਚ ਅਤੇ ਹੋਰ ਕਸਬਿਆਂ 'ਚ ਬਥੇਰੀ ਜਗ੍ਹਾ ਪਈ ਹੈ। ਪਿੰਡਾਂ ਵਿੱਚ ਤਾਂ ਵੈਸੇ ਹੀ ਘਰ ਖਾਲੀ ਹੋਏ ਪਏ ਨੇ ਜੀ ਅੱਜ ਕੱਲ੍ਹ ਬੱਚਿਆਂ ਦੇ ਬਾਹਰ ਜਾਣ ਕਰਕੇ। ਸੋ ਇਹ ਸਕੀਮ ਦਾ ਅਸੀਂ ਪੂਰਾ ਵਿਰੋਧ ਕਰਦੇ ਹਾਂ ਅਤੇ ਇਹ ਵੀ ਕਹਿਣਾ ਕਿ ਇਹਨੂੰ ਤੁਰੰਤ ਰੱਦ ਕੀਤਾ ਜਾਵੇ। ਮਾਨ ਸਾਹਿਬ ਆਪ ਕਹਿੰਦੇ ਰਹਿੰਦੇ ਨੇ ਕਿ ਹਾਂ, ਮੈਂ ਖੂਹੀ 'ਚ ਉਤਰ ਕੇ ਜੈਂਡੋਰੀ ਕੱਸਦਾ ਰਿਹਾ, ਮੈਂ ਇਸ ਟਰੈਕਟਰ ਚਲਾਉਂਦਾ ਰਿਹਾ, ਮੈਂ ਪੰਜਾਬੀ ਬਿਲਕੁਲ ਡੀਪਲੀ ਦੇਖੀ ਹੋਈ ਹੈ, ਵਿੱਚੋਂ ਪੰਜਾਬ ਦੀ ਉਹ ਕਲਚਰ 'ਚੋਂ ਉੱਠਿਆ ਹੋਇਆ। ਪਾਣੀ ਦੀ ਵਾਰੀ ਜਦੋਂ ਲੈਣੀ ਸੀ ਸੂਏ ਦੇ, ਅਸੀਂ ਗੰਡਾਸਾ ਲੈ ਕੇ ਜਾਂਦੇ ਹੁੰਦੇ ਮੇਰੇ ਚਾਚੇ ਤਾਏ। ਤਾਂ ਮਾਨ ਸਾਹਿਬ ਇਹ ਵੀ ਸਮਝਦੇ ਨੇ ਨਾ ਵੀ ਜਿਹੜੇ ਪਾਣੀ ਦੀ ਵਾਰੀ ਨਹੀਂ ਇੱਕ ਮਿੰਟ ਨਹੀਂ ਬਰਦਾਸ਼ਤ ਕਰ ਸਕਦੇ ਕਿਸਾਨ, ਉਹ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਕਿਵੇਂ ਹੋਣ ਦੇਣਗੇ? ਇਹ ਜਿਹੜੀ ਵੀ ਰਣਨੀਤੀ ਦੀ ਬਣਾਈ ਹੈ, ਮੈਨੂੰ ਨਹੀਂ ਲੱਗਦਾ ਕਿ ਮਾਨ ਸਾਹਿਬ ਇਸ ਦੀ ਗੰਭੀਰਤਾ ਤੋਂ ਨਾ ਹੁਣ ਸਾਨੂੰ ਸਾਡੇ ਹੀ ਭਰਾਵਾਂ ਨਾਲ ਲੜਾਇਆ ਜਾ ਰਿਹਾ। ਸਾਡੇ ਭਰਾ ਜਿਹੜੇ ਪੁਲਿਸ ਪ੍ਰਸ਼ਾਸਨ 'ਚ ਨੇ, ਠੀਕ ਹੈ। ਇਹ ਦਿੱਲੀ ਵਾਲਿਆਂ ਨੇ ਪਤਾ ਨਹੀਂ ਕੀ ਸਕੀਮ ਲੜਾਈ ਹੈ ਕਿ ਇਹ ਸਾਰਾ ਸਾਡੇ ਵਿੱਚ ਹੀ ਸਾਨੂੰ ਇਹ ਪਾੜ ਕੇ ਪੜ੍ਹਾ ਕੇ ਮਰਵਾਇਆ ਜਾ ਰਿਹਾ ਹੈ। ਪਰ ਦਿੱਲੀ ਵਾਲੇ ਆ ਪਿਛਲੇ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੀ ਸ਼ਹੀਦੀ ਦਿਵਸ 'ਤੇ ਤਾਂ ਰੈਲੀ ਕਰ ਗਏ, ਪਰ ਉਹਨਾਂ ਨੇ ਉਹਨਾਂ ਦੀ ਜੀਵਨੀ ਨਹੀਂ ਪੜ੍ਹੀ। ਜੇ ਜੀਵਨੀ ਪੜ੍ਹੀ ਹੁੰਦੀ ਤਾਂ ਉਹ ਇਹੋ ਜਿਹੀ ਹਰਕਤ ਕਰਨ ਤੋਂ ਡਰਦੇ, ਕਿਉਂਕਿ ਊਧਮ ਸਿੰਘ ਜੀ ਤਾਂ ਲੰਡਨ ਤੱਕ ਵਾਗੇ ਤੇ ਇਹ ਤਾਂ ਫਿਰ ਜਾ ਕੇ ਦਿੱਲੀ 'ਚ ਬੈਠਣਗੇ। ਸੋ ਜੇ ਲੋੜ ਪਈ ਇਹਨਾਂ ਨੂੰ ਦਿੱਲੀ 'ਚੋਂ ਵੀ ਕੱਢ ਲਿਆਵਾਂਗੇ। ਆਪਦੇ ਵਾਲਿਆਂ ਨੂੰ ਬਾਅਦ 'ਚ ਅਸੀਂ ਦੱਸਾਂਗੇ ਵੀ ਤੁਹਾਨੂੰ ਕੀ ਕਰਨਾ ਹੈ। ਜਿਹੜੀ ਇਹਦੇ ਪਿੱਛੇ ਇਹ ਸਾਰੀ ਇਹ ਨਕਸ਼ਾ ਘਟਣ ਵਾਲੀ ਨੇ ਇਹ, ਤਾਂ ਇਹ ਜੁੰਡਲੀ ਨੂੰ ਵੀ ਪਹਿਲਾਂ ਸੋਧਿਆ ਜਾਊਗਾ ਸਮਾਰ ਕੇ ਔਰ ਚੰਗੀ ਤਰ੍ਹਾਂ ਸੋਧਿਆ ਜਾਊਗਾ।
ਸਾਡੇ ਨਾਲ ਹੋਰ ਪਿੰਡ ਵਾਸੀ ਮੌਜੂਦ ਹੈ, ਕੀ ਨਾਮ?
ਕੁਲਦੀਪ ਸਿੰਘ ਜੀ।
ਕਿਸ ਤਰ੍ਹਾਂ ਦੇ ਕੁਲਦੀਪ ਜੀ, ਜਿਹੜੀ ਸਰਕਾਰ ਵੱਲੋਂ ਇੱਕ ਪਾਲਿਸੀ ਲੈ ਕੇ ਆਈ ਸੀ ਤਾਂ ਪੰਜਾਬ ਦੇ ਵਿੱਚ ਹੀ ਇਸ ਦੀ ਜਿਹੜੀ ਵਿਰੋਧਤਾ ਹੋ ਰਹੀ ਹੈ?
ਇਹ ਜੀ ਸਰਕਾਰ ਵੱਲੋਂ ਇੱਕ ਕਿਸਾਨਾਂ ਤੇ ਬਹੁਤ ਵੱਡਾ ਹਮਲਾ ਹੈ ਪੰਜਾਬ ਤੇ ਪੂਰੇ ਤੇ। ਬਹੁਤ ਹੀ ਘਟੀਆ ਸਕੀਮ ਹੈ, ਇਹਦਾ ਇੱਕ ਵੀ ਲਾਭ ਨਹੀਂ ਹੈ ਕੋਈ ਕਿਸੇ ਕਿਸਮ ਦਾ ਤਾਂ ਕੋਈ ਪੈਸਾ ਨਹੀਂ ਦੇਣਾ ਫਰੀ। ਦੱਸੋ ਤੁਸੀਂ, ਮੈਂ ਤੁਹਾਨੂੰ ਕਹਿੰਦਾ ਤੁਹਾਡੀ ਕਾਰ ਦੇ, ਤੁਸੀਂ ਕਾਰ ਵੀ ਨਹੀਂ ਦਿੰਦੇ ਫਰੀ, ਕੌਣ ਦੇ ਦੂਗਾ? ਜ਼ਮੀਨ ਦੇ ਦਿਓ ਫਿਰ ਫਰੀ। ਦੇਖੋ, ਪੈਸਾ ਕੋਈ ਦੇਣਾ ਨਹੀਂ, ਤੁਹਾਨੂੰ ਕਮਰਸ਼ੀਅਲ ਦਿੱਤਾ ਜੀ 200 ਗਜ ਦਾ ਪਲਾਟ। ਦੱਸੋ ਉਹ ਕਿੱਥੇ ਸੌਦਾ ਵੇਚੋਗੇ, ਕਿੱਥੇ ਉੱਥੇ ਆਉਣਗੇ ਖਰੀਦਦਾਰ, ਕਿੰਨੇ ਕੁ ਕਿੰਨਾ ਕੁ ਸਾਡਾ ਪਿੰਡ ਹੈ, ਐਡਾ ਕੁ ਤਾਂ ਪਿੰਡ ਹੈ। ਇਹ ਬਿਲਕੁਲ ਜੀ ਸਰਕਾਰ ਦੀ ਬਹੁਤ ਵੱਡਾ ਹਮਲਾ ਹੈ ਕਿਸਾਨਾਂ ਤੇ। ਜੇ ਸਰਕਾਰ ਨੂੰ ਚੰਗੀ ਲੱਗਦੀ ਹੈ ਤਾਂ ਆਪਦੇ ਦੇ ਦੇਣ, ਉਹਨਾਂ ਕੋਲ ਬਥੇਰੀਆਂ ਪ੍ਰਾਪਰਟੀਆਂ ਨੇ, 92 ਐਮਐਲਏ ਨੇ ਸਰਕਾਰ ਕੋਲੇ। ਭਗਵੰਤ ਦੇ ਪਿੰਡ ਲੈ, ਭਗਵੰਤ ਮਾਨ ਦੇ ਪਿੰਡ ਲੈ ਜੇ, ਅਮਨ ਅਰੋੜਾ ਜੀ ਕੋਲ ਬਥੇਰੀ ਪ੍ਰਾਪਰਟੀ ਹੈ, ਹੋਰ ਸਾਰਾ ਕੁਝ ਹੈ। ਇਹ ਕਰ ਕੀ ਰਹੇ ਨੇ? ਕਿੱਦਾਂ ਕਹਿੰਦੇ ਇੱਥੇ ਤੁਹਾਡੇ ਸੱਥਾਂ ਤੋਂ ਸਰਕਾਰ ਚੱਲੂਗੀ, ਉਲਟਾ ਸਗੋਂ ਸਾਨੂੰ ਆ ਕੇ ਸਾਡੇ ਸੌਂਪ ਰਹੇ ਨੇ, ਸਾਡੀ ਰੋਜੀ ਰੋਟੀ ਖੋਹ ਰਹੇ ਨੇ, ਸਾਡੀ ਮਾਂ ਹੈ। ਦੇਖੋ ਅਸੀਂ ਕਿਵੇਂ ਬੱਚੇ ਕੋਈ ਵੀ ਮਤਲਬ ਕਿਸ ਤਰ੍ਹਾਂ ਵੀ 10-20 ਹਜ਼ਾਰ ਨਾਲ ਕੋਈ ਬੱਚੇ ਕਿਵੇਂ ਪਾਲ ਲੂ, ਕੋਈ ਪੜ੍ਹਾ ਲੂ ਜਾਂ ਕੋਈ ਬਿਮਾਰੀ ਦਾ ਇਲਾਜ ਕਰਾ ਲੂ, ਕਰੂਗੀ?
ਇਹ ਬਿਲਕੁਲ ਹੀ ਮਾਰੂ ਨੀਤੀ ਹੈ, ਅਸੀਂ ਪੂਰਾ ਡਟ ਕੇ ਵਿਰੋਧ ਕਰਾਂਗੇ, ਅਸੀਂ ਇੱਕ ਇੰਚ ਵੀ ਜਗ੍ਹਾ ਨਹੀਂ ਦੇਣੀ ਚਾਹੁੰਦੇ ਬਿਲਕੁਲ।
ਸਾਡੇ ਨਾਲ ਹੋਰ ਪਿੰਡ ਵਾਸੀ ਮੌਜੂਦ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਤਾਂ ਤੁਹਾਡੇ ਜਿਹੜੇ ਪਿੰਡ ਦੇ ਪੰਚਾਇਤ ਆ, ਉਹਨਾਂ ਨੇ ਲਿਖਤ ਕਿ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਪਿੰਡ 'ਚ ਹੀ ਨਾ ਵੜੇ, ਕਿ ਜੇ ਪਾਲਿਸੀ ਲੈ ਕੇ ਆਉਂਦੇ ਹੋ?
ਮੇਰੇ ਨੂੰ ਪਹਿਲਾਂ ਬੁਲਾਰੇ ਵੀ ਇਹੀ ਚੀਜ਼ਾਂ ਕਹਿ ਕੇ ਗਏ ਨੇ ਜੀ ਵੀ ਇਹਦਾ ਸਕੀਮ ਦਾ ਸਾਡੇ ਕਿਸਾਨਾਂ ਨੂੰ ਕੋਈ ਲਾਭ ਨਹੀਂ ਹੈਗਾ। ਜੇ ਇਹਦਾ ਕੋਈ ਲਾਭ ਹੁੰਦਾ, ਕਿਸਾਨ ਇੰਨਾ ਅੱਜ ਕੱਲ੍ਹ ਪੜ੍ਹਿਆ ਲਿਖਿਆ ਹੈ, ਉਹ ਇੰਨਾ ਵਿਰੋਧ ਨਹੀਂ ਕਰਦਾ ਸੀ। ਜੇ ਉਹਨੂੰ ਲਾਭ ਹੁੰਦਾ, ਕੋਈ ਵੀ ਇਨਸਾਨ ਆਪਦੇ ਲਾਭ ਪਿੱਛੇ ਕਿਉਂ ਵਿਰੋਧ ਕਰੂਗਾ? ਦੂਸਰੀ ਗੱਲ, ਸਾਡੇ ਪਿੰਡ ਕੋਈ ਟੂਰਿਸਟ ਪਲੇਸ ਨਹੀਂ ਵੀ ਇੱਥੇ ਬਈ ਬਾਹਰੋਂ ਇੰਜੀਨੀਅਰ ਆਉਣਗੇ, ਉਰੇ ਆ ਕੇ ਫਲੈਟ ਖਰੀਦ ਲੈਣਗੇ। ਕਲੋਨੀਆਂ ਤਾਂ ਹੋਰ ਵੀ ਬਥੇਰੀਆਂ ਵਿਹਲੀਆਂ ਪਈਆਂ ਨੇ। ਅੱਜ ਤੁਸੀਂ ਚੱਲ ਜਾਓ, ਜਿੱਥੇ ਭਗਵੰਤ ਮਾਨ ਰਹਿ ਰਿਹਾ, ਉਹ ਸਾਰੀ ਵਿਹਲੀ ਪਈ ਹੈ, ਉੱਥੇ ਪਲਾਟ ਪਏ ਨੇ, ਉਹਨਾਂ ਨੂੰ ਵੇਚ ਦੇਣ, ਉੱਥੇ ਬਣਾ ਦੇਣ। ਪਟਿਆਲੇ ਅਰਬਨ ਸਟੇਟ ਬਣੀ ਨੂੰ ਮੇਰੇ ਹਿਸਾਬ ਨਾਲ 2005 ਚ ਬਣ ਗਏ ਜੀ ਫੇਸ 1, ਫੇਸ 2, ਤੇ ਉਹ ਦੱਸੋ ਉਹ ਵਿਹਲਾ ਪਿਆ ਸਾਰਾ, ਉੱਥੇ ਨਹੀਂ ਪਲਾਟ ਹਾਲ ਤੱਕ ਵਿਕੇ। ਇਹਦਾ ਤਾਂ ਪੂਰਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਇਹਦੇ ਵਿੱਚ ਸਾਨੂੰ ਕਦੋਂ ਮਿਲੂਗੀ ਵੈਲਿਊ ਉਹਦੀ 1000 ਗਜ ਦੀ ਜਾਂ 200 ਗਜ ਦੀ? ਅੱਜ ਤੋਂ 10 15 ਸਾਲ ਬਾਅਦ ਜਦ ਅਸੀਂ 200 1200 ਗਜ ਦੀ ਵੈਲਿਊ ਬਣੂਗੀ, ਅਸੀਂ ਆਪਦਾ ਇੱਕ ਕਿੱਲੇ ਦੀ ਵੈਲਿਊ ਬਣਾ ਕੇ ਵੇਚਾਂਗੇ, 1200 ਗਜ ਕਿਉਂ ਵੇਚਾਂਗੇ ਅਸੀਂ? ਇਹ ਅਮਨ ਅਰੋੜਿਆਂ ਨੂੰ ਸਾਨੂੰ ਭਗਵੰਤ ਮਾਨ ਨੂੰ ਡਟ ਕੇ ਵਿਰੋਧ ਕਰਾਂਗੇ ਇਹਦਾ। ਨਾ ਸਾਡੇ ਪਿੰਡ 'ਚ ਉਹਨਾਂ ਦਾ ਕੋਈ ਵਰਕਰ ਆਵੇ, ਨਾ ਉਹ ਖੁਦ ਲੀਡਰ ਆਵੇ। ਜੇ ਆਉਣਗੇ, ਅਸੀਂ ਉਹਦਾ ਵਿਰੋਧ ਕਰਾਂਗੇ।
ਸਰਕਾਰ ਵੱਲੋਂ ਤਾਂ ਆਖਿਆ ਜਾ ਰਿਹਾ ਹੈ ਕਿ ਕੋਈ ਮਾਰੂ ਨੀਤੀ ਨਹੀਂ ਹੈਗੀ, ਇਹਦੇ ਨਾਲ ਕੀ ਹੈ ਕਿ ਲੋਕ ਜਿਹੜੇ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਫਾਇਦਾ ਹੋਵੇਗਾ, ਕਿਉਂਕਿ ਜ਼ਮੀਨਾਂ ਦੇ ਰੇਟ ਆ ਜਿਹੜੇ ਉਹਨਾਂ ਦੇ ਦੁੱਗਣੇ ਚੌਗਣੇ ਹੋ ਜਾਣਗੇ।
ਦੇਖੋ ਸਰ ਜੀ, ਜੋ ਵਧੀਆ ਨੀਤੀ ਹੁੰਦੀ ਹੈ ਨਾ, ਉਹ ਸਰਕਾਰ ਆਪਦੇ ਬੰਦਿਆਂ ਨੂੰ ਹੀ ਦਿੰਦੀ ਹੈ, ਸਾਡੇ ਕਿਸਾਨਾਂ ਨੂੰ ਨਹੀਂ ਦਿੰਦੀ ਸੀ। ਜੇ ਇੰਨੀ ਇਹ ਬਹੁਤੀਆ ਨੀਤੀ ਹੁੰਦੀ ਤਾਂ ਸਾਡੇ ਕਿਸਾਨਾਂ ਕੋਲ ਪਹੁੰਚਣੀ ਹੋਣੀ ਸੀਗੀ, ਉਦੋਂ ਹੀ ਪਹਿਲੇ ਇਹਨਾਂ ਨੇ ਆਪ ਹੀ ਖਰੀਦ ਲੈਣੀ ਸੀ ਉਹ। ਇਹ ਕੋਈ ਇੰਨੀ ਵਧੀਆ ਨੀਤੀ ਨਹੀਂ ਕਿਸਾਨਾਂ ਵਾਸਤੇ। ਅਸੀਂ ਬੇਰੁਜ਼ਗਾਰ ਹੋ ਜਾਂਗੇ, ਅਸੀਂ ਕੀ ਕਰਾਂਗੇ? ਸਾਡੇ ਜਵਾਕ ਪਹਿਲੇ ਹੀ ਬਾਹਰ ਜਾ ਰਹੇ ਨੇ, ਜਿਹੜੇ ਮਗਰ ਦੋ ਰਹਿ ਗਏ ਉਹ ਕੀ ਕਰਨਗੇ, ਮੈਨੂੰ ਦੱਸੋ ਜੀ। ਖੇਤੀਬਾੜੀ ਇਹਨਾਂ ਨੇ ਖੋਲੀ ਸਾਡੇ ਤੋਂ। ਸਾਡੇ ਨੇੜੇ ਕੋਈ ਇੰਡਸਟਰੀ ਏਰੀਆ ਹੈ ਨਹੀਂ ਵੀ ਸਾਡੇ ਜਵਾਕ ਉੱਥੇ ਲੱਗ ਜਾਣਗੇ। ਕਿੱਥੇ ਲੱਗ ਜਾਣਗੇ ਜੀ? ਉਹ ਵਿਹਲੇ ਰਹਿਣਗੇ। ਇਹ ਨਸ਼ਾ ਵਿਰੋਧੀ ਕਹਿ ਰਹੇ ਨੇ, ਬੱਚੇ ਨਸ਼ਿਆਂ ਤੇ ਲੱਗਣਗੇ ਉਲਟਾ। 30,000 ਰੁਪਈਆ ਨਾਲ ਮੈਨੂੰ ਤੁਸੀਂ ਦੱਸੋ ਜੀ ਕਿ ਕੀ ਕਰ ਲਓਗੇ? ਚੁੱਲ੍ਹੇ ਦਾ ਖਰਚਾ ਨਹੀਂ ਆਉਂਦਾ ਅੱਜ ਕੱਲ੍ਹ। ਇਹ ਕਹਿੰਦੇ ਅਸੀਂ 30,000 ਰੁਪਈਆ ਤੁਹਾਨੂੰ ਦੇ ਰਹੇ ਹਾਂ। 30,000 ਰੁਪਈਆ ਨਾਲ ਮੈਨੂੰ ਆਪਦੇ ਖੁਦ ਅਮਨ ਅਰੋੜਾ ਘਰ ਚਲਾ ਕੇ ਦਿਖਾ ਦੇ ਮੈਨੂੰ। ਕੁਛ ਨਹੀਂ ਇਸ ਤਰ੍ਹਾਂ ਦੀ। ਇਹਦੀ ਸਖਤ ਵਿਰੋਧ ਕਰਾਂਗੇ ਜੀ ਅਸੀਂ। ਸਾਡੇ ਪਿੰਡ 'ਚ ਕੋਈ ਵੀ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਨੇਤਾ ਆ ਜੇ, ਚਾਹੇ ਉਹਨਾਂ ਦਾ ਵਰਕਰ ਆ ਜੇ, ਉਹਦਾ ਅਸੀਂ ਫੁੱਲ ਵਿਰੋਧ ਕਰਦੇ ਹਾਂ ਜੀ।
ਇਹ ਸਨ ਸਾਡੇ ਨਾਲ ਸੋਹੀਆਂ ਪਿੰਡ ਦੇ ਆਮ ਲੋਕ, ਜਿਨ੍ਹਾਂ ਦਾ ਆਖਣਾ ਹੈ ਕਿ ਸਾਡੀ ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਜੇ ਇਸ ਤਰ੍ਹਾਂ ਦੀ ਪਾਲਿਸੀ ਸਾਡੇ ਪਿੰਡ ਵਿੱਚ ਲੈ ਕੇ ਆਂਦਾ ਜਾਂ ਸਾਡੇ ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਦਾ ਸਖਤ ਵਿਰੋਧ ਕੀਤਾ ਜਾਵੇਗਾ ਤੇ ਉਸ ਦੀ ਜਿਹੜੀ ਐਂਟਰੀ ਹੈ ਇੱਥੇ ਬੰਦ ਕਰ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਪਿੰਡ ਦੇ ਤਸਵੀਰਾਂ ਦਿਖਾ ਰਿਹਾ ਪੰਚਾਇਤ ਘਰ ਦੀਆਂ, ਦੇਖ ਸਕਦੇ ਹੋ ਕਿ ਜਿਹੜੇ ਇੱਥੋਂ ਦੇ ਲੋਕ ਨੇ।
ਹੋਰ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ ਜੀ।
ਹਾਂਜੀ।
ਕੀ ਨਾਮ ਜੀ?
ਬਲਦੇਵ ਕੁਮਾਰ।
ਬਲਦੇਵ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਪਾਲਿਸੀ ਆਈ ਹੈ ਕਿ ਸਰਕਾਰ ਦੀ ਗੱਲ ਕਰੀ ਜਾਵੇ ਤਾਂ ਉਹ ਤਾਂ ਆਖਦੀ ਹੈ ਕਿ ਆਮ ਲੋਕਾਂ ਦੇ ਹਿੱਤ ਵਿੱਚ ਹੈ, ਪਰ ਜਿਹੜਾ ਇਹਦਾ ਵਿਰੋਧ ਆ ਸਾਰੇ ਪੰਜਾਬ 'ਚ ਕਿਸਾਨ ਯੂਨੀਅਨ ਹੋ ਗਈ, ਪਿੰਡਾਂ ਵਾਲੇ ਹੋ ਗਏ, ਉਹ ਕਰ ਰਹੇ ਨੇ।
ਜੇ ਮੇਰੀ ਗੱਲ ਸੁਣੋ, ਇਹ ਲੋਕਾਂ ਦੇ ਹੱਕ 'ਚ ਹੁੰਦੀ, ਸਾਰੇ ਲੋਕ ਸਰਕਾਰ ਦੇ ਨਾਲ ਜਾਂਦੇ ਵੀ ਵਧੀਆ। ਕੋਈ ਤਾਂ ਹੱਕ 'ਚ ਨਹੀਂ। ਇਹ ਜ਼ਿਮੀਂਦਾਰ ਮਾਰੂ ਨੀਤੀ ਆ, ਤਾਂ ਕਰਕੇ ਸਾਰੇ ਇਹਦਾ ਵਿਰੋਧ ਹੋ ਰਿਹਾ। ਕੋਈ ਉਹਨਾਂ ਦੇ ਹੱਕ ਹੁੱਕ 'ਚ ਕੁਛ ਨਹੀਂ ਹੈਗੀ, ਇਹਦਾ ਲੋਕਾਂ ਨੂੰ ਮਾਰਨ ਵਾਲੀ ਗੱਲ ਆ ਉਹਨਾਂ ਦੀ।
ਜੇ ਮੰਨ ਲਓ ਕਿ ਤੁਹਾਡੀ ਨਹੀਂ ਸੁਣਵਾਈ ਹੁੰਦੀ ਪਿੰਡ ਵਾਸੀਆਂ ਦੀ ਜਾਂ ਕਿਸਾਨ ਯੂਨੀਅਨ ਦੀ, ਸਰਕਾਰ ਧੱਕੇ ਨਾਲ ਹੀ ਮਨਾਉਂਦੀ, ਤਾਂ ਫਿਰ ਕੀ ਇਹਦਾ ਐਕਸ਼ਨ?
ਧੱਕੇ ਨਾਲ ਤਾਂ ਫਿਰ ਮਰੋ ਮਾਰ ਵਾਲੀ ਗੱਲ ਹੋ ਗਈ ਜੀ। ਉਹਦੇ ਖੇਤਾਂ 'ਚ ਨਹੀਂ ਵੜਨ ਦਿੰਦੇ ਉਹਨਾਂ ਨੂੰ, ਇੱਕ ਉਹਨਾਂ ਨੂੰ ਨਹੁੰ ਵੀ ਨਹੀਂ ਧਰ ਦਿੰਦੇ ਪੂਰੇ ਵਿੱਚ।
ਅੱਛਾ ਜੀ।
ਸਰਕਾਰ ਦੇ ਸਾਰਾ ਵਿਰੋਧ ਹੋ ਰਿਹਾ ਉਹਦਾ। ਮਰ ਜਾਂਗੇ ਪਰ ਵੀ ਖੇਤਾਂ 'ਚ ਨਹੀਂ ਵੜਨ ਦਿੰਦੇ।
ਜੀ, ਧੰਨਵਾਦ। ਇਹ ਤਾਂ ਸਾਡਾ ਪਿੰਡ ਵਾਸੀ ਜਿਨ੍ਹਾਂ ਦਾ ਆਖਣਾ ਹੈ ਕਿ ਅਸੀਂ ਮਰ ਜਾਵਾਂਗੇ ਪਰ ਆਪਣੀ ਜ਼ਮੀਨ ਦਾ 1 ਇੰਚ ਦਾ ਟੁਕੜਾ ਸਰਕਾਰ ਦੇ ਕੋਲ ਨਹੀਂ ਦੇਣ ਦੇਵਾਂਗੇ। ਨਾਲ ਹੀ ਇਹਨਾਂ ਨੇ ਆਖਿਆ ਕਿ ਜਿਹੜੀ ਇਸ ਦੀ ਪਾਲਿਸੀ ਦੀ ਵਿਰੋਧਤਾ ਹੈ, ਇਕੱਲੇ ਇਹ ਸੋਹੀਆਂ ਪਿੰਡੀ ਨਹੀਂ, ਸਾਰੇ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।